ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਹਾਂ ਜੀ। ਪਲੀਜ਼ ਪਹਿਲਾਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੀਆਂ ਭੈਣਾਂ ਪਹਿਲੀ ਵਾਰ ਵੀਡੀਓ ਦੇਖ ਰਹੀਆਂ ਜੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲੈਣ, ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਸਾਡੇ ਵੀਡੀਓ ਦਾ ਮਿਲ ਸਕੇ ਜੀ। ਤੁਹਾਨੂੰ ਨੋਟੀਫਿਕੇਸ਼ਨ ਲੇਟ ਮਿਲਦਾ, ਉਦੋਂ ਤੱਕ ਜਿਹੜੇ ਪੀਸ ਹੈ ਜੀ, ਜੋ ਸਾਡੇ ਕੋਲੇ ਸਟੱਫ ਹੁੰਦਾ, ਉਹ ਸੇਲ ਹੋ ਜਾਂਦਾ ਜੀ। ਇਸ ਕਰਕੇ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ। ਅੱਜ ਅਸੀਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਏ, ਅੱਜ ਦੀ ਵੀ ਬੜੀ ਵਧੀਆ ਆਫਰ ਰਹਿਣ ਵਾਲੀ ਤੁਹਾਡੇ ਵਾਸਤੇ, ਵੱਡੀ ਆਫਰ ਲੈ ਕੇ ਆਏ ਤੁਹਾਡੇ ਵਾਸਤੇ, ਤੁਹਾਡੀ ਡਿਮਾਂਡ ਤੇ ਸਿਲਕ ਪਸ਼ਮੀਨਾ, ਰਾਮ ਟੈਕਸ ਦਾ ਸਿਲਕ ਪਸ਼ਮੀਨਾ ਰਹੂਗਾ। ਮੇਰੀ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ। ਇਸ ਤੋਂ ਬਾਅਦ ਅਸੀਂ ਤੁਹਾਨੂੰ 200 ਵਾਲੇ ਪਲੇਨ ਸੂਟ ਵੀ ਪਾਵਾਂਗੇ ਡਿਜ਼ਾਈਨਰ, ਠੀਕ ਹੈ ਜੀ। ਥੋੜੇ ਜਿਹੇ ਫੈਂਸੀ ਸੂਟ ਹੋਣਗੇ, ਥੋੜੇ ਜਿਹੇ ਫੈਂਸੀ ਸੂਟ ਹੋਣਗੇ ਪਲੇਨ, ਠੀਕ ਹੈ ਜੀ। ਅਸੀਂ ਉਹ ਤੁਹਾਨੂੰ ਲਾਸਟ ਵੀਡੀਓ 'ਚ ਦਿਖਾਵਾਂਗੇ। ਸਿਲਕ ਪਸ਼ਮੀਨੇ ਤੋਂ ਦਿਖਾਉਣ ਤੋਂ ਬਾਅਦ ਤੁਹਾਨੂੰ ਅਸੀਂ ਲਾਸਟ 'ਚ ਦਿਖਾਵਾਂਗੇ। ਮੇਰੀ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ ਜੀ, ਠੀਕ ਹੈ ਜੀ। ਪਹਿਲਾ ਪੀਸ ਚੈੱਕ ਕਰੋ ਜੀ, ਇਹ ਤੁਸੀਂ ਦੇਖ ਸਕਦੇ ਹੋ ਰਾਮ ਟੈਕਸ ਦਾ ਹੀ ਸਿਲਕ ਪਸ਼ਮੀਨਾ ਰਾਮ ਟੈਕਸ ਲੈ ਕੇ ਆਏ ਆ। ਆਫਰ ਪ੍ਰਾਈਸ ਦੇ ਵਿੱਚ ਸਿਰਫ 950 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਰਾਮ ਟੈਕਸ ਦਾ ਸਿਲਕ ਪਸ਼ਮੀਨਾ, ਉਹ ਵੀ ਤੁਹਾਡੇ ਵਾਸਤੇ ਲੈ ਕੇ ਆਏ ਸੈਲਫ ਦੇ ਵਿੱਚ। ਸੈਲਫ ਪ੍ਰਿੰਟ ਰਹੂਗਾ, ਪਲੇਨ ਪੀਸ ਵੀ ਰਹਿਣਗੇ, ਸੈਲਫ ਪ੍ਰਿੰਟ ਵੀ ਰਹੂਗਾ। ਚੈੱਕ ਕਰ ਸਕਦੇ ਹੋ ਤੁਸੀਂ ਰਾਮ ਟੈਕਸ ਦਾ ਇਹ ਦੇਖ ਸਕਦੇ ਹੋ, ਉੱਪਰ ਲਿਖਿਆ ਵੀ ਤੁਸੀਂ, ਠੀਕ ਹੈ ਜੀ। ਰਾਮ ਟੈਕਸ ਦਾ ਸਿਲਕ ਪਸ਼ਮੀਨਾ ਲੈ ਕੇ ਆਏ। ਕਲਰ ਦੇਖ ਸਕਦੇ ਹੋ, ਮੂੰਗੀਆ ਜਿਹਾ ਕਲਰ ਹੈ, ਸੈਲਫ ਪ੍ਰਿੰਟ ਦੇ ਵਿੱਚ ਰਹੂਗਾ ਸਟੱਫ। ਚੈੱਕ ਕਰੋ ਜੀ, ਨਜ਼ਦੀਕ ਤੋਂ ਦੇਖੋ, ਉਹਦੀ ਡਿਜ਼ਾਈਨਿੰਗ ਦੇਖੋ ਤੁਸੀਂ ਸਟੱਫ ਦੀ। ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲਾ ਜੀ। ਡਬਲ ਸ਼ੇਡਡ ਪਸ਼ਮੀਨਾ ਰਹੂਗਾ ਜੀ, ਇਹ ਡਬਲ ਸ਼ੇਡਡ ਪਸ਼ਮੀਨਾ ਰਹੂਗਾ। ਇਹਦੇ ਵਿੱਚ ਬਲੈਕ ਵੀ ਹੈ, ਦੇਖ ਸਕਦੇ ਹੋ ਤੁਸੀਂ, ਬਲੈਕਿਸ਼ ਵੀ ਹੈ ਇਹਦੇ ਵਿੱਚ, ਠੀਕ ਹੈ ਜੀ। ਤੇ ਡਬਲ ਸ਼ੇਡਡ ਪਸ਼ਮੀਨਾ ਰਹਿਣ ਵਾਲਾ ਹੈ, ਉਹ ਵੀ ਸੈਲਫ ਦੇ ਵਿੱਚ ਮਿਲੂਗਾ ਤੁਹਾਨੂੰ ਰਾਮ ਟੈਕਸ ਦਾ। ਪ੍ਰਾਈਸ ਸਿਰਫ 950, 950 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਸਿਲਕ ਪਸ਼ਮੀਨੇ ਦੇ ਬਾਈ ਕਰ ਸਕਦੇ ਹੋ ਜੀ। ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲਣ ਵਾਲਾ ਸੀ, ਦੂਸਰਾ ਕਲਰ ਦੇਖੋ ਮਸਟਰਡ ਸ਼ੇਡ ਦੇ ਵਿੱਚ, ਠੀਕ ਹੈ ਜੀ। ਇਹ ਵੀ ਡਬਲ ਸ਼ੇਡਡ ਰਹਿਣ ਵਾਲਾ ਹੈ। ਇਹਦੇ ਵਿੱਚ ਦੋ ਤਰ੍ਹਾਂ ਦੀ ਸ਼ੇਡ ਆ, ਬਲੈਕ ਤੇ ਮਸਟਰਡ ਜੀ। ਕੰਨੀ ਤੋਂ ਤੁਸੀਂ ਦੇਖ ਸਕਦੇ ਹੋ ਇਹਨੂੰ, ਠੀਕ ਹੈ ਜੀ, ਕੰਨੀ ਤੋਂ ਤੁਸੀਂ ਦੇਖ ਸਕਦੇ ਹੋ। ਇਹ ਮਸਟਰਡ ਸ਼ੇਡ ਦੇ ਵਿੱਚ ਹੈ, ਕਲਰ ਥੋੜਾ ਜਿਹਾ ਆ ਰਿਹਾ ਡਲ ਕਾਲਸ ਚ ਕਲਰ ਆ ਰਿਹਾ, ਪਰ ਕਲਰ ਬੜਾ ਪਿਆਰਾ ਮਸਟਰਡ ਸ਼ੇਡ ਹੈ ਜੀ।
ਕਲਰ ਥੋੜਾ ਬਲੈਕਿਸ਼ ਜਿਹਾ ਆ ਰਿਹਾ, ਡਲ ਆ ਰਿਹਾ, ਪਰ ਇਹ ਮਸਟਰਡ ਸ਼ੇਡ ਹੈ ਜੀ। ਚੈੱਕ ਕਰੋ, ਸਿਲਕ ਪਸ਼ਮੀਨਾ, ਰਾਮਟੈਕਸ ਦਾ ਸਟੱਫ, ਇਹ ਪਲੇਨ ਚ ਆਊਗਾ, ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ। ਪਹਿਲਾਂ ਅਸੀਂ ਸੈਲਫ 'ਚ ਦਿਖਾਇਆ ਸੀ, ਇਹ ਪਲੇਨ ਸਟੱਫ ਹੈ ਜੀ ਇਹ। ਠੀਕ ਹੈ ਜੀ, 950 ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ। 950 ਇਹਦੀ ਰਹੂਗੀ ਪ੍ਰਾਈਸ ਸਿਲਕ ਪਸ਼ਮੀਨੇ ਦੀ ਜੀ। ਆਫਰ ਪ੍ਰਾਈਸ ਲੈ ਕੇ ਆਏ ਆ, ਤੁਹਾਨੂੰ ਮਾਰਕੀਟ ਦੇ ਵਿੱਚੋਂ ਬਹੁਤ ਮਹਿੰਗਾ ਸਟੱਫ ਮਿਲਣਾ ਜੀ ਇਹ ਵਾਲਾ। ਅਸੀਂ ਲੈ ਕੇ ਆਏ ਆ ਰਾਮਟੈਕਸ ਦਾ, ਉਹ ਵੀ ਰਾਮਟੈਕਸ ਦਾ ਲੈ ਕੇ ਆਏ ਤੁਹਾਡੇ ਵਾਸਤੇ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ। ਦੇਖ ਸਕਦੇ ਹੋ ਤੁਸੀਂ ਉੱਪਰ ਸਟੈਂਪ ਲੱਗੀ ਹੋਈ ਹੈ ਰਾਮਟੈਕਸ ਦੀ। ਠੀਕ ਹੈ ਜੀ, ਇਹ ਵਾਲਾ ਜਿਹੜਾ ਕਲਰ ਹੈ ਨਾ, ਇਹ ਬਲੂ ਸ਼ੇਡ ਦੇ ਵਿੱਚ ਹੈ। ਠੀਕ ਹੈ ਜੀ, ਇਹ ਬਲੂ ਸ਼ੇਡ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਬਲੂ ਦੇ ਵਿੱਚ ਹੈ, ਮੋਰ ਪੰਖੀਆ ਜਿਹਾ ਬਲੂ ਰਹਿਣ ਵਾਲਾ ਜੀ। ਸ਼ਾਈਨਿੰਗ ਤੁਸੀਂ ਸਟੱਫ ਦੇ ਉੱਪਰ ਦੇਖ ਸਕਦੇ ਹੋ। 950 ਦੇ ਵਿੱਚ ਤੁਹਾਡੇ ਇੱਥੇ ਸੂਟ ਲੈ ਕੇ ਆਏ ਆ। ਆਫਰ ਪ੍ਰਾਈਸ ਵਿੱਚ ਰਾਮਟੈਕਸ ਦੇ ਸੂਟ ਰਹਿਣਗੇ ਸਿਲਕ ਪਸ਼ਮੀਨੇ ਦੇ। 950 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ, 950 ਦੇ ਵਿੱਚ ਜੀ। ਅਗਲਾ ਚੈੱਕ ਕਰੋ ਜੀ, ਇਹ ਮੋਰ ਪੰਖੀਆ ਕਲਰ ਹੈ। ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ, ਰਾਮਟੈਕਸ ਦਾ ਰਹੂਗਾ। ਸਿਰਫ ਰਾਮਟੈਕਸ ਦੇ ਤੁਹਾਡੇ ਵਾਸਤੇ ਸਿਲਕ ਪਸ਼ਮੀਨਾ ਲੈ ਕੇ ਆਏ ਆ। 950 ਪ੍ਰਾਈਸ ਰਹਿਣ ਵਾਲੀ ਹੈ ਸਿਲਕ ਪਸ਼ਮੀਨੇ ਦੀ। ਠੀਕ ਹੈ ਜੀ, ਇਹ ਵਾਲਾ ਕਲਰ ਮਿਲਣਾ ਸੀ ਤੁਹਾਨੂੰ। ਸਾਡੀ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ ਜੀ। ਠੀਕ ਹੈ ਜੀ, ਤੁਹਾਨੂੰ ਪਲੇਨ ਪੀਸ ਵੀ ਦਿਖਾਵਾਂਗੇ ਅਸੀਂ। ਡਿਜ਼ਾਈਨਰ ਜੇ ਪਲੇਨ ਪੀਸ ਰਹਿਣਗੇ, ਉਹਦੇ ਉੱਪਰ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਹੈਂਡ ਵਰਕ ਵੀ ਕਰਵਾ ਸਕਦੇ ਹੋ। ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬੜਾ ਸੋਬਰ ਜਿਹਾ ਕਲਰ ਰਹਿਣ ਵਾਲਾ ਹੈ, ਡਬਲ ਸ਼ੇਡਡ ਰਹੂਗਾ। ਚੈੱਕ ਕਰ ਸਕਦੇ ਤੁਸੀਂ ਕੰਨੀ ਤੋਂ, ਇਹ ਡਬਲ ਸ਼ੇਡਡ ਰਹੂਗਾ, ਸੈਲਫ ਦੇ ਵਿੱਚ ਹੈ ਜੀ। ਚੈੱਕ ਕਰੋ, ਇਹ ਵੀ ਸੈਲਫ ਦੇ ਵਿੱਚ ਹੈ। ਸਿਲਕ ਪਸ਼ਮੀਨਾ ਚੈੱਕ ਕਰ ਸਕਦੇ ਹੋ ਤੁਸੀਂ ਨਜ਼ਦੀਕ ਤੋਂ ਇਹਦੀ ਡਿਜ਼ਾਈਨਿੰਗ। ਰਾਮਟੈਕਸ ਦਾ ਸਿਲਕ ਪਸ਼ਮੀਨਾ ਰਹੂਗਾ ਜੀ। ਇਹ ਬਿਲਕੁਲ ਸੌਫਟ ਵਾਲਾ ਸਟੱਫ ਹੈ, ਇੰਨਾ ਸੌਫਟ ਹੈ ਜੀ, ਕੋਈ ਹਾਰਡ ਨਹੀਂ, ਬਿਲਕੁਲ ਲਾਈਟ weight ਰਹਿਣ ਵਾਲਾ ਹੈ। ਦੇਖੋ ਜੀ, ਇਹ ਸੈਲਫ ਦੇ ਵਿੱਚ ਰਹੂਗਾ, ਬਿਲਕੁਲ ਲਾਈਟ weight ਹੈ, ਬਿਲਕੁਲ ਸੌਫਟ ਸਟੱਫ ਰਹੂਗਾ ਜੀ।
ਠੀਕ ਹੈ ਜੀ, ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲਣਾ ਸੀ। ਦੂਸਰਾ ਕਲਰ ਚੈੱਕ ਕਰੋ ਜੀ, ਇੱਕ ਇਹ ਵਾਲਾ ਵੀ ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਇਹ ਵੀ ਰਾਮਟੈਕਸ ਦਾ ਹੀ ਰਹੂਗਾ। ਨੀਚੇ ਇਹਦੇ ਜ਼ਿਆਦਾ ਬਲੈਕਿਸ਼ ਹੈ। ਚੈੱਕ ਕਰੋ, ਇੱਕ ਵਾਲਾ ਇਹ ਵਾਲਾ ਕਲਰ ਮਿਲਣਾ ਤੁਹਾਨੂੰ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਸਿਰਫ 950 ਦੇ ਵਿੱਚ ਤੁਹਾਨੂੰ ਅਸੀਂ ਸਿਲਕ ਪਸ਼ਮੀਨਾ ਦੇ ਰਹੇ ਹਾਂ ਰਾਮਟੈਕਸ ਦਾ ਜੀ। ਠੀਕ ਹੈ ਜੀ। ਇਸ ਤੋਂ ਅੱਗੇ ਅਸੀਂ ਤੁਹਾਨੂੰ ਦਿਖਾਵਾਂਗੇ ਪਲੇਨ ਪੀਸ। ਇਹ ਸਾਡੇ ਸਿਲਕ ਪਸ਼ਮੀਨੇ ਦੇ ਸੂਟ ਸੀ। ਇਹਨਾਂ ਸੂਟਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ ਉਹ ਤੁਸੀਂ ਸਕਰੀਨਸ਼ਾਟ ਲੈ ਕੇ ਬਾਈ ਕਰ ਸਕਦੇ ਹੋ। ਇਸ ਤੋਂ ਅੱਗੇ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਕਲਰ। ਦੇਖੋ ਜੀ, ਇਹਦੇ ਵਿੱਚ ਬੜੇ ਪਿਆਰੇ ਪਿਆਰੇ ਕਲਰ ਰਹਿਣ ਵਾਲੇ ਆ। ਮਸਟਰਡ ਸ਼ੇਡ ਵੀ ਆਉਣ ਵਾਲਾ, ਬਲੂ ਵੀ। ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਅਸੀਂ ਪਲੇਨ ਸੂਟ ਦਿਖਾਵਾਂਗੇ, ਥੋੜੇ ਜਿਹੇ ਮੈਚਿੰਗ ਵੀ ਕਰਾਂਗੇ। ਜੇ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਲੈ ਸਕਦੇ ਹੋ। ਜੇਕਰ ਤੁਸੀਂ ਐਦਾਂ ਹੀ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਹੀ ਬਾਈ ਕਰ ਸਕਦੇ ਹੋ। ਡਿਜ਼ਾਈਨਰ ਜਿਹੇ ਪੀਸ ਰਹਿਣ ਵਾਲੇ ਆ ਜੀ। ਹਾਂਜੀ, ਸਾਡੇ ਪਲੇਨ ਪੀਸ ਰਹਿਣਗੇ, ਚੈੱਕ ਕਰ ਸਕਦੇ ਹੋ ਤੁਸੀਂ। ਸ਼ਿਮਰ ਟੱਚ ਹੈ ਜੀ ਇਹ ਪੀਸ, ਬਿਲਕੁਲ ਸੌਫਟ ਵਾਲੇ ਪੀਸ ਰਹਿਣ ਵਾਲੇ ਆ, ਕੋਈ ਹਾਰਡ ਵਾਲਾ ਸਟੱਫ ਨਹੀਂ, ਬਿਲਕੁਲ ਲਾਈਟ weight ਤੇ ਸੌਫਟ ਸਟੱਫ ਹੈ ਜੀ। ਠੀਕ ਹੈ ਜੀ, ਬਿਲਕੁਲ ਸੌਫਟ ਸਟੱਫ ਹੈ, ਚੈੱਕ ਕਰ ਸਕਦੇ ਹੋ। ਕੱਟ ਰਹੂਗੀ 4 ਤੋਂ ਲੈ ਕੇ 4.25 ਵੀ ਰਹਿ ਸਕਦੀ ਹੈ, 4 ਵੀ ਤੇ 4.5 ਵੀ ਕੱਟ ਰਹਿ ਸਕਦੀ ਹੈ। ਪ੍ਰਾਈਸ ਰਹੂਗਾ 200। 200 ਦਾ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਤੁਸੀਂ। ਚੈੱਕ ਕਰੀ ਚਲੋ ਕਲਰ। ਠੀਕ ਹੈ ਜੀ, ਕਲਰ ਚੈੱਕ ਕਰੀ ਚਲੋ। ਇਹ ਲਵੈਂਡਰ ਕਲਰ ਹੈ ਜੀ, ਚੈੱਕ ਕਰੋ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ ਜੀ। ਇਹ ਪਿਸਤਾ ਕਲਰ ਹੈ ਜੀ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ। ਕੱਟ ਰਹੂਗੀ 4, 4.5, 4.25 ਤੱਕ ਵੀ ਰਹਿ ਸਕਦੀ ਹੈ, 4.75 ਤੱਕ ਵੀ ਰਹਿ ਸਕਦੀ ਹੈ ਜੀ। ਪਿਸਤਾ ਕਲਰ ਹੈ, ਡਿਜ਼ਾਈਨਰ ਪੀਸ ਰਹਿਣਗੇ ਜੀ। ਵਰਕ ਕਰਵਾਓ ਤੁਸੀਂ ਇਹਦੇ ਉੱਪਰ, ਹੈਂਡ ਵਰਕ ਕਰਵਾਓ। ਜਿਹੜੇ ਹੈਵੀ ਸੂਟ ਹੁੰਦੇ ਆ, ਐਦਾਂ ਦੇ ਪੀਸਾਂ ਉੱਪਰ ਹੀ ਰੈਡੀ ਹੁੰਦੇ ਆ ਜੀ। ਠੀਕ ਹੈ ਜੀ, ਹੈਂਡ ਵਰਕ ਕਰਵਾਓ, ਥ੍ਰੈਡ ਵਰਕ ਕਰਵਾਓ, ਪਿਸਤਾ ਕਲਰ ਹੈ, ਚੈੱਕ ਕਰੀ ਚਲੋ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਲਾਈਟ ਜਿਹਾ ਫਰੋਜੀ ਜਿਹਾ ਕਲਰ ਹੈ, ਦੋ ਸ਼ੇਡਡ ਹੈ, ਹਲਕਾ ਜਿਹਾ ਲਾਈਟ ਫਰੋਜੀ ਸ਼ੇਡ ਹੈ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਲਾਈਟ ਫਰੋਜੀ ਜਿਹਾ ਡਬਲ ਸ਼ੇਡਡ ਜਿਹਾ ਪੀਸ ਹੈ ਜੀ, ਚੈੱਕ ਕਰੀ ਚੱਲੋ। 200 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਇਹਨਾਂ ਪੀਸਾਂ ਦੀ, 200 ਰੁਪਏ ਰਹਿਣ ਵਾਲੀ ਇਹਨਾਂ ਦੀ ਪ੍ਰਾਈਸ। ਇਹ ਵਾਲਾ ਪੀਸ ਚੈੱਕ ਕਰੋ, ਇਹ ਤੁਹਾਨੂੰ ਦੋ ਪੀਸ ਮਿਲ ਜਾਣਗੇ, ਦੋ ਸੇਮ ਪੀਸ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਸਟੱਫ।
ਬਿਲਕੁਲ ਲਾਈਟ weight piece ਰਹਿਣ ਵਾਲੇ ਆ, ਡਿਜ਼ਾਈਨਰ ਪੀਸ ਹੈ ਜੀ, ਸਿਰਫ 200 ਰੁਪਏ ਪੀਸ ਰਹਿਣ ਵਾਲਾ ਜੀ। ਇਹ ਮਹਿਰੂਨ ਸ਼ੇਡ ਦੇ ਵਿੱਚ ਹੈ। ਦੇਖੋ ਜੀ, ਮਹਿਰੂਨ ਸ਼ੇਡ ਉੱਪਰ ਹੈ, ਇਹਦੇ ਉੱਪਰ ਹੈਂਡ ਵਰਕ ਕਰਵਾਓ, ਕੁਝ ਵੀ ਤੁਸੀਂ ਕਰਵਾ ਸਕਦੇ ਹੋ ਇਹਦੇ ਉੱਪਰ। ਇਹਨਾਂ ਤੁਸੀਂ ਬਾਟਮ ਵੀ ਲੈ ਸਕਦੇ ਹੋ ਸਾਡੇ ਕੋਲੋਂ। ਜੇਕਰ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਇਦਾਂ ਵੀ ਲੈ ਸਕਦੇ ਹੋ ਜੀ। ਜੇਕਰ ਇਹ ਵਾਲਾ ਪੀਸ ਕੱਲਾ ਪਲੇਨ ਪੀਸ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਵਾਲਾ ਪਲੇਨ ਪੀਸ ਵੀ ਲੈ ਸਕਦੇ ਹੋ। ਡਿਜ਼ਾਈਨਰ ਪੀਸ ਰਹਿਣ ਵਾਲੇ ਆ ਜੀ। ਇਹਨਾਂ ਉੱਪਰ ਤੁਸੀਂ ਹੈਂਡ ਵਰਕ ਵੀ ਕਰਵਾ ਸਕਦੇ ਹੋ, ਥ੍ਰੈਡ ਵਰਕ ਵੀ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਕਰਕੇ ਇਹਨੂੰ ਤੁਸੀਂ ਰੈਡੀ ਕਰ ਸਕਦੇ ਹੋ। ਇਹ ਵਾਲਾ ਪੀਸ ਦੇਖੋ ਜੀ, ਇਹ ਦੋਨੋਂ ਪੀਸ ਤੁਸੀਂ ਮੈਚਿੰਗ ਲੈ ਸਕਦੇ ਹੋ। ਇਹਦੇ ਵਿੱਚ ਥੋੜੀਆਂ ਜਿਹੀਆਂ ਲਾਈਨਾਂ ਬਣੀਆਂ ਹੋਈਆਂ, ਇਹਨੂੰ ਸ਼ਰਟ ਬਣਾ ਲਓ ਜੀ। ਠੀਕ ਹੈ ਜੀ, ਇਹ ਵਾਲੀ ਬਾਟਮ ਕਰ ਲਓ। ਠੀਕ ਹੈ, ਦੋ ਪੀਸ ਤੁਸੀਂ ਲੈ ਸਕਦੇ ਹੋ। 200 ਰੁਪਏ ਪੀਸ ਦੀ ਪ੍ਰਾਈਸ ਰਹੂਗੀ। ਇਹ ਵਾਲਾ ਜਿਹੜਾ ਕਲਰ ਹੈ ਜੀ, ਇਹ ਲਾਈਟ ਜਿਹਾ ਸਕਿਨ ਕਲਰ ਹੈ, ਬਹੁਤ ਪਿਆਰਾ ਕਲਰ ਰਹਿਣ ਵਾਲਾ, ਲਾਈਟ ਸਕਿਨ ਕਲਰ ਰਹੂਗਾ ਜੀ। ਇਹ ਬੜਾ ਪਿਆਰਾ ਜਿਹਾ ਪੀਸ ਹੈ, ਇਹਦੇ ਨਾਲ ਤੁਸੀਂ ਪਲੇਨ ਬਾਟਮ ਲੈ ਸਕਦੇ ਹੋ ਇਦਾਂ। ਇਹ ਕਲਰ ਥੋੜਾ ਜਿਹਾ ਅਲੱਗ ਆ ਰਿਹਾ ਜੀ। ਲਾਈਟ ਜਿਹਾ ਸਕਿਨ ਕਲਰ ਹੈ ਜੀ। ਠੀਕ ਹੈ ਜੀ, ਇਹ ਵਾਲਾ ਪੀਸ ਵੀ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ, ਚੈੱਕ ਕਰੋ। ਇਹ ਨਾਲ ਤੁਸੀਂ ਪਲੇਨ ਪੀਸ ਲੈ ਸਕਦੇ ਹੋ, ਐਦਾਂ ਮੈਚਿੰਗ ਕਰ ਸਕਦੇ ਹੋ ਜੀ ਇਹਦੀ ਆਪਸ ਵਿੱਚ। ਠੀਕ ਹੈ ਜੀ, ਇਹ ਵਾਲਾ ਪੀਸ ਲੈ ਸਕਦੇ ਹੋ, ਇਹਦੇ ਨਾਲ ਤੁਸੀਂ ਇਹ ਵਾਲਾ ਪੀਸ ਨਾਲ ਅਟੈਚ ਕਰ ਸਕਦੇ ਹੋ। ਸਾਰੇ ਡਿਜ਼ਾਈਨਰ ਜਿਹੇ ਪੀਸ ਰਹਿਣ ਵਾਲੇ ਆ। ਇਹ ਵਾਲਾ ਚੈੱਕ ਕਰੋ, ਇਹਦੇ ਨਾਲ ਵਾਈਨ ਕਲਰ ਦਾ ਪਲੇਨ ਪੀਸ ਲੈ ਸਕਦੇ ਹੋ ਤੁਸੀਂ। ਚਨੂਨ ਸਟੱਫ ਰਹੂਗਾ ਜੀ ਇਹ, ਐਦਾਂ ਦੀ ਚਨੂਨ ਨਹੀਂ ਹੈਗੀ ਕਿ ਵਾਸ਼ ਕੀਤੋ ਚ ਉਹ ਹੋ ਜੂਗੀ, ਇਕੱਠੀ ਹੋ ਜੂਗੀ, ਉਹ ਵਾਲੀ ਚਨੂਨ ਨਹੀਂ ਹੈਗੀ ਜੀ ਇਹ ਵਾਲੀ। ਚੈੱਕ ਕਰੋ, ਇਹ ਵਾਲੀ ਪਲੇਨ ਬਾਟਮ ਲੈ ਸਕਦੇ ਹੋ, ਇਹ ਵਾਲਾ ਸ਼ਰਟ ਪੀਸ ਲੈ ਸਕਦੇ ਹੋ। ਅਗਲਾ ਕਲਰ ਚੈੱਕ ਕਰੋ ਜੀ, ਇਹਦੇ ਨਾਲ ਵੀ ਤੁਸੀਂ ਪਲੇਨ ਬਾਟਮ ਲੈ ਸਕਦੇ ਹੋ ਜੀ ਏਦਾਂ ਮੈਚਿੰਗ ਕਰਕੇ। ਠੀਕ ਹੈ ਜੀ, ਮੈਚਿੰਗ ਕਰ ਸਕਦੇ ਹੋ ਆਪਸ ਵਿੱਚ ਦੋਨਾਂ ਪੀਸਾਂ ਦੀ। ਦੇਖੋ ਮੈਚਿੰਗ ਬੜੀ ਪਿਆਰੀ ਹੋ ਰਹੀ ਹੈ, ਐਦਾਂ ਤੁਸੀਂ ਮੈਚਿੰਗ ਕਰ ਸਕਦੇ ਹੋ। ਇਹ ਵਾਲਾ ਪੀਸ ਦੇਖੋ ਜੀ, ਪੀਚ ਕਲਰ ਦੇ ਵਿੱਚ ਹੈ, ਪੀਚ ਕਲਰ ਹੈ, ਡਿਜ਼ਾਈਨਰ ਪੀਸ ਹੈ ਜੀ। ਇਹ ਰੈੱਡ ਕਲਰ ਦੇ ਵਿੱਚ ਰਹੂਗਾ, ਰੈੱਡ ਕਲਰ ਵਿੱਚ ਰਹੂਗਾ। ਰੈੱਡ ਕਲਰ ਦਾ ਤੁਸੀਂ ਪਲੇਨ ਪੀਸ ਵੀ ਸਾਡੇ ਕੋਲੋਂ ਲੈ ਸਕਦੇ ਹੋ ਜੀ।
ਠੀਕ ਹੈ ਜੀ, ਐਦਾਂ ਤੁਸੀਂ ਇਹਦੀ ਮੈਚਿੰਗ ਨਾਲ ਲੈ ਸਕਦੇ ਹੋ। ਬੜੀ ਸੋਹਣੀ ਮੈਚਿੰਗ ਹੈ ਜੀ ਇਹਦੀ। ਐਦਾਂ ਤੁਸੀਂ ਨਜ਼ਦੀਕ ਤੋਂ ਦੇਖੋ ਇਹਦੀ ਸ਼ਾਈਨਿੰਗ। ਇਹ ਸ਼ਾਈਨਿੰਗ ਵਾਲਾ ਸ਼ਰਟ ਪੀਸ ਹੈ, ਠੀਕ ਹੈ ਜੀ। ਇਹ ਚ ਸ਼ਾਈਨਿੰਗ ਵਾਲਾ ਸ਼ਰਟ ਪੀਸ ਹੈ। ਇਹ ਵਾਲੀ ਤੁਸੀਂ ਇਹਦੇ ਨਾਲ ਪਲੇਨ ਬਾਟਮ ਕਰ ਸਕਦੇ ਹੋ ਐਦਾਂ। ਠੀਕ ਹੈ ਜੀ, ਵਰਕ ਕਰਵਾਓ ਕਿੱਦਾਂ ਦਾ ਮਰਜ਼ੀ, ਤੁਸੀਂ ਸੂਟ ਰੈਡੀ ਕਰ ਸਕਦੇ ਹੋ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਤੁਸੀਂ ਕੰਟਰਾਸਟ ਵੀ ਕਰ ਸਕਦੇ ਹੋ ਇਹਨਾਂ ਦਾ ਆਪਸ ਵਿੱਚ। ਜਿਵੇਂ ਇਹ ਵਾਲਾ ਸ਼ਰਟ ਪੀਸ ਬਣਾ ਲਓ ਜੀ, ਕੰਟਰਾਸਟ ਕਰ ਲਓ ਤੁਸੀਂ ਆਪਸ ਵਿੱਚ ਇਹਨਾਂ ਦਾ। ਜਿਵੇਂ ਇਹ ਵਾਲਾ ਹੀ ਇਹਦੇ ਨਾਲ ਬਾਟਮ ਲਗਾ ਲਓ। ਦੇਖੋ ਜੀ, ਇਹ ਵਾਲੀ ਬਾਟਮ ਲਗਾ ਲਓ, ਇਹ ਵਾਲਾ ਸ਼ਰਟ ਪੀਸ ਕਰਵਾ ਲਓ, ਇਹਦੇ ਉੱਪਰ ਵਰਕ ਕਰ ਲਓ, ਨਾਲ ਹੀ ਤੁਹਾਡਾ ਇਹਦੇ ਵਿੱਚ ਦੁਪੱਟਾ ਐਡ ਹੋ ਜਾਊਗਾ ਜੀ। ਦੁਪੱਟਾ ਵੀ ਤੁਸੀਂ ਇਹਦੇ ਵਿੱਚ ਲੈ ਸਕਦੇ ਹੋ, ਕਿਉਂਕਿ ਜਿਹੜੀ ਕੱਟ ਹੈ ਇਹ 4, 4.5 ਤੱਕ ਰਹੂਗੀ ਜੀ। ਨਾਲ ਹੀ ਤੁਹਾਡਾ ਦੁਪੱਟਾ ਇਹਦੇ ਵਿੱਚੋਂ ਐਡ ਹੋ ਸਕਦਾ ਜੀ। ਹਾਂਜੀ, ਇਹ ਲਾਈਟ ਜਿਹਾ ਮਿੱਠਾ ਜਿਹਾ ਪੀਲਾ ਕਲਰ ਹੈ, ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਠੀਕ ਹੈ ਜੀ, ਇਹ ਵਾਲਾ ਜਿਹੜਾ ਕਲਰ ਹੈ ਲਾਈਟ ਜਿਹਾ ਪੈਰਟ ਸ਼ੇਡ ਦੇ ਵਿੱਚ ਆਊਗਾ, ਲਾਈਟ ਜਿਹਾ ਪੈਰਟ ਸ਼ੇਡ ਦੇ ਵਿੱਚ ਆਊਗਾ। ਇਹ ਵੀ ਤੁਸੀਂ ਪੂਰਾ ਸੂਟ ਲੈ ਸਕਦੇ ਹੋ। ਪ੍ਰਾਈਸ ਰਹਿਣ ਵਾਲੀ ਹੈ 200 ਰੁਪਏ। ਇਹ ਬਲੂ ਸ਼ੇਡ ਦੇ ਵਿੱਚ ਹੈ ਜੀ, ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ। ਬੜੇ ਸੋਹਣੇ ਜਿਹੇ ਪੀਸ ਰਹਿਣ ਵਾਲੇ ਆ ਡਿਜ਼ਾਈਨਰ, ਬਹੁਤ ਸੋਹਣੇ ਪੀਸ ਰਹਿਣਗੇ ਡਿਜ਼ਾਈਨਰ। ਤੁਸੀਂ 200 ਰੁਪਏ ਇਹਨਾਂ ਦੀ ਪ੍ਰਾਈਸ ਰਹੂਗੀ। ਇਹਦੇ ਨਾਲ ਤੁਸੀਂ ਇਹ ਵਾਲਾ ਪਲੇਨ ਪੀਸ ਲੈ ਕੇ ਪੂਰਾ ਸੂਟ ਰੈਡੀ ਕਰ ਸਕਦੇ ਹੋ। ਦੇਖੋ, ਇਹਦੇ ਵਿੱਚੋਂ ਹੀ ਤੁਸੀਂ ਦੁਪੱਟਾ ਲੈ ਲਓ, ਠੀਕ ਹੈ ਜੀ, ਬਾਟਮ ਰੈਡੀ ਕਰ ਲਓ, ਬਾਟਮ ਰੈਡੀ ਕਰ ਲਓ, ਦੁਪੱਟਾ ਲੈ ਲਓ, ਐਦਾਂ ਡਿਜ਼ਾਈਨਰ ਸੂਟ ਕਰ ਸਕਦੇ ਹੋ ਤੁਸੀਂ। ਇਹ ਵਾਈਨ ਸ਼ੇਡ ਦੇ ਵਿੱਚ ਹੈ, ਡਾਰਕ ਵਾਈਨ ਸ਼ੇਡ ਦੇ ਵਿੱਚ ਹੈ ਜੀ। ਬੜਾ ਪਿਆਰਾ ਜਿਹਾ ਪੀਸ ਰਹੂਗਾ ਇਹ ਵੀ, ਚੈੱਕ ਕਰੋ। ਇਹ ਵਾਲਾ ਦੇਖੋ ਜੀ, ਇਹਦੇ ਨਾਲ ਵੀ ਤੁਹਾਨੂੰ ਅਸੀਂ ਪਲੇਨ ਬਾਟਮ ਦੇਵਾਂਗੇ। ਦੇਖੋ ਜੀ, ਐਦਾਂ ਤੁਸੀਂ ਇਹਦੀ ਡਿਜ਼ਾਈਨਿੰਗ ਕਰ ਸਕਦੇ ਹੋ। ਇਹ ਵਾਲੀ ਲਾਓ ਇਹਦੇ ਨਾਲ ਬਾਟਮ, ਇਹਦੇ ਵਿੱਚੋਂ ਹੀ ਤੁਸੀਂ ਦੁਪੱਟਾ ਲੈ ਸਕਦੇ ਹੋ। ਦੇਖੋ ਜੀ, ਐਦਾਂ ਥੋੜਾ ਜਿਹਾ ਡਿਜ਼ਾਈਨਰ ਸੂਟ ਬਣਨਾ ਹੈ। ਦੇਖੋ ਜੀ, ਬੜਾ ਪਿਆਰਾ ਜਿਹਾ ਸੂਟ ਬਣਨਾ ਜੀ। ਇਹ ਵਾਲਾ ਚੈੱਕ ਕਰੋ, ਇਹ ਵੀ ਪਿਆਰਾ ਜਿਹਾ ਪੀਸ ਹੈ, ਬੜਾ ਪਿਆਰਾ ਜਿਹਾ ਪਿਸਤਾ ਕਲਰ ਰਹੂਗਾ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ ਜੀ। ਇਹਦੇ ਨਾਲ ਤੁਹਾਨੂੰ ਅਸੀਂ ਮੈਚਿੰਗ ਦਿਖਾਵਾਂਗੇ। ਦੇਖੋ ਜੀ, ਇਹ ਵਾਲੀ ਮੈਚਿੰਗ ਹੋ ਰਹੀ ਹੈ ਬੜੀ ਪਿਆਰੀ ਜੀ ਇਹਦੇ ਨਾਲ। ਤੁਸੀਂ ਇਹ ਵਾਲੀ ਇਹਦੇ ਨਾਲ ਮੈਚਿੰਗ ਲੈ ਸਕਦੇ ਹੋ, ਵਿੱਚੇ ਦੁਪੱਟਾ ਐਡ ਕਰੋ, ਵਿੱਚ ਹੀ ਬਾਟਮ ਲੈ ਸਕਦੇ ਹੋ ਤੁਸੀਂ। ਮਹਿਰੂਨ ਦੇ ਵਿੱਚ ਹੈ, ਮਹਿਰੂਨ ਨਾਲ ਵੀ ਤੁਸੀਂ ਲੈ ਸਕਦੇ ਹੋ। ਇਹ ਦੋ ਦੋ ਪੀਸ ਵੀ ਸਾਡੇ ਕੋਲੇ ਹੈ, ਬੜਾ ਸੋਹਣਾ ਜਿਹਾ ਸਟੱਫ ਰਹਿਣ ਵਾਲਾ ਹੈ। ਦੇਖੋ ਜੀ, ਇਹ ਸ਼ਰਟ ਬਣਾਓ, ਇਹ ਬਾਟਮ ਕਰੋ, ਨਾਲ ਹੀ ਦੁਪੱਟਾ ਲਓ ਜੀ ਆਪਣਾ। ਠੀਕ ਹੈ ਜੀ, ਬੜਾ ਸੋਹਣਾ ਜਿਹਾ ਪੀਸ ਹੈ। ਕਲਰ ਦੇਖੋ ਕਿੰਨਾ ਪਿਆਰਾ ਜੀ ਇਹਦਾ, ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। ਲਾਈਟ ਜਿਹਾ ਫਰੋਜੀ ਸ਼ੇਡ ਹੈ ਜੀ, ਲਾਈਟ ਜਿਹਾ ਫਰੋਜੀ ਸ਼ੇਡ ਰਹਿਣ ਵਾਲਾ। ਇਹਦੇ ਨਾਲ ਤੁਸੀਂ ਦੋ ਪੀਸ ਲੈ ਸਕਦੇ ਹੋ। ਇਦਾਂ ਦੋ ਪੀਸਾਂ ਦੇ ਵਿੱਚ ਤੁਸੀਂ ਆਪਣਾ ਸੂਟ ਪੂਰਾ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਦੋ ਪੀਸ ਹੈ ਸਾਡੇ ਕੋਲੇ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਬੜਾ ਸੋਹਣਾ ਜਿਹਾ ਪੀਸ ਹੈ। ਇਹਦੇ ਨਾਲ ਲਗਾਓ ਇਹ ਵਾਲੀ ਬਾਟਮ। ਠੀਕ ਹੈ ਜੀ, ਇਹਦੇ ਨਾਲ ਤੁਸੀਂ ਇਹ ਵਾਲੀ ਬਾਟਮ ਲਗਾ ਸਕਦੇ ਹੋ। ਦੇਖੋ ਜੀ, ਇਹਦੇ ਵਿੱਚੋਂ ਹੀ ਤੁਸੀਂ ਦੁਪੱਟਾ ਲੈ ਸਕਦੇ ਹੋ ਜੀ। ਠੀਕ ਹੈ, ਦੁਪੱਟਾ ਲੈ ਸਕਦੇ ਹੋ, ਸ਼ਰਟ ਬਣਾ ਸਕਦੇ ਹੋ, ਬਾਟਮ ਬਣਾ ਸਕਦੇ ਹੋ। ਬੜਾ ਪਿਆਰਾ ਜਿਹਾ ਸੂਟ ਬਣਨਾ ਜੀ। ਆਹ ਵਾਲਾ ਕਲਰ ਦੇਖੋ, ਬਹੁਤ ਪਿਆਰਾ ਕਲਰ ਹੈ, ਮੋਰ ਪੰਖੀਆ। ਇਹਦੇ ਨਾਲ ਲਗਾਓ ਇਹ ਵਾਲੀ ਬਾਟਮ ਤੇ ਦੁਪੱਟਾ। ਠੀਕ ਹੈ ਜੀ, ਇਹ ਵਾਲਾ ਪੀਸ ਦੇਖੋ, ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ। ਦੇਖੋ ਜੀ, ਬਹੁਤ ਪਿਆਰਾ ਜਿਹਾ ਪੀਸ ਰਹਿਣ ਵਾਲਾ, ਡਿਜ਼ਾਈਨਰ ਪੀਸ ਹੈ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਲਵੰਡਰ ਕਲਰ ਦੇ ਵਿੱਚ ਬਲੈਕਿਸ਼ ਹੈ, ਮੂਵ ਸ਼ੇਡ ਦੇ ਵਿੱਚ ਆਊਗਾ ਜੀ, ਬੜਾ ਪਿਆਰਾ ਜਿਹਾ ਪੀਸ ਰਹੂਗਾ। ਇਹ ਵਾਲਾ ਰੈੱਡ ਪੀਸ ਹੈ, ਇਹਦੇ ਤੁਹਾਨੂੰ ਇੱਕ ਪਹਿਲਾਂ ਵੀ ਪੀਸ ਦਿਖਾ ਚੁੱਕੀ ਹੈ, ਦੋ ਪੀਸ ਵੀ ਲੈ ਸਕਦੇ ਹੋ। ਇਹ ਲਾਈਟ ਜਿਹਾ ਮਹਿੰਦੀ ਸ਼ੇਡ ਹੈ, ਬੜਾ ਪਿਆਰਾ ਜਿਹਾ ਪੀਸ ਹੈ ਜੀ ਇਹ ਵੀ। ਐਦਾਂ ਤੁਸੀਂ ਬਲੈਕ ਦੇ ਨਾਲ ਮੈਚਿੰਗ ਵੀ ਕਰ ਸਕਦੇ ਹੋ, ਪੀਚ ਨਾਲ ਐਦਾਂ ਮੈਚਿੰਗ ਕਰਕੇ ਲੈ ਸਕਦੇ ਹੋ, ਕੰਟਰਾਸਟ ਬਣਾ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਬਲੈਕ ਹੈ, ਬਲੈਕ ਦੇ ਨਾਲ ਤੁਸੀਂ ਬਲੈਕ ਬਾਟਮ ਲੈ ਸਕਦੇ ਹੋ ਸਾਡੇ ਕੋਲੋਂ, ਜਾਂ ਫਿਰ ਇਹ ਵਾਲਾ ਪੀਸ ਇਹਦੇ ਨਾਲ ਐਦਾਂ ਮੈਚਿੰਗ ਕਰ ਸਕਦੇ ਹੋ। ਦੇਖੋ ਜੀ, ਐਦਾਂ ਬੜੀ ਸੋਹਣੀ ਜੀ ਮੈਚਿੰਗ ਹੈ ਜੀ ਇਹਦੀ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਪੀਚ ਕਲਰ ਦੇ ਵਿੱਚ ਆਊਗਾ, ਬਾਵਾ ਪੀਚ ਕਲਰ ਹੈ। ਇਹਦੇ ਨਾਲ ਅਸੀਂ ਤੁਹਾਨੂੰ ਇੱਕ ਹੋਰ ਪੀਸ ਦੇਵਾਂਗੇ। ਦੇਖੋ ਜੀ, ਐਦਾਂ ਦੋਨਾਂ ਨੂੰ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਠੀਕ ਹੈ ਜੀ, ਵਿੱਚੇ ਦੁਪੱਟਾ ਐਡ ਕਰੋ ਆਪਣਾ। ਦੇਖੋ ਜੀ, ਬੜੀ ਸੋਹਣੀ ਜੀ ਮੈਚਿੰਗ ਕਰਕੇ ਲੈ ਸਕਦੇ ਹੋ। ਇਹ ਲਾਈਟ ਫਰੋਜੀ ਸ਼ੇਡ ਹੈ, ਇਹਦੇ ਵੀ ਤੁਹਾਨੂੰ ਅਸੀਂ ਪਹਿਲਾਂ ਇੱਕ ਪੀਸ ਦਿਖਾਇਆ ਸੀ। ਐਦਾਂ ਤੁਸੀਂ ਦੋਨਾਂ ਨੂੰ ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਠੀਕ ਹੈ ਜੀ, ਸ਼ਰਟ ਬਣਾਓ, ਠੀਕ ਹੈ, ਨਾਲ ਤੁਸੀਂ ਬਾਟਮ ਐਡ ਕਰੋ, ਨਾਲ ਹੀ ਤੁਸੀਂ ਦੁਪੱਟਾ ਐਡ ਕਰੋ ਜੀ। 4.5 ਮੀਟਰ ਤੱਕ ਰਹਿਣ ਵਾਲੀ ਇਹਨਾਂ ਦੀ ਕੱਟ ਇੱਕ ਇੱਕ ਪੀਸ ਦੀ ਜੀ। ਇਹ ਵੀ ਬੜਾ ਮਹਿੰਦੀਆ ਜਿਹਾ ਕਲਰ ਆਊਗਾ ਜੀ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਇਹਦੇ ਨਾਲ ਤੁਸੀਂ ਐਦਾਂ ਮੈਚਿੰਗ ਕਰ ਸਕਦੇ ਹੋ। ਇਹਦੇ ਵਿੱਚ ਦੇਖੋ ਜੀ, ਕੰਨੀ ਨਾਲ ਕੰਨੀ ਮੈਚ ਹੈ, ਇਹਦੇ ਥੋੜਾ ਜਿਹਾ ਲਾਈਟ ਸ਼ੇਡ ਹੈ ਤੇ ਇਹਦੇ ਨਾਲ ਮੈਚਿੰਗ ਹੁੰਦੀ ਹੈ। ਸ਼ਰਟ ਬਣਾਓ, ਬਾਟਮ ਬਣਾਓ, ਦੋਨਾਂ ਦੀ ਆਪਸ ਵਿੱਚ ਮੈਚਿੰਗ ਕਰੋ। ਇਹ ਵਾਲਾ ਪੀਸ ਦੇਖੋ ਜੀ, ਇਹਦੀ ਵੀ ਤੁਹਾਨੂੰ ਅਸੀਂ ਮੈਚਿੰਗ ਕਰਾਂਗੇ।
ਦੇਖੋ ਜੀ, ਇਹ ਵਾਲੀ ਮੈਚਿੰਗ ਤੁਸੀਂ ਲੈ ਸਕਦੇ ਹੋ। ਦੇਖੋ, ਬੜੇ ਪਿਆਰੇ ਜਿਹੇ ਤੁਹਾਡੇ ਸੂਟ ਰੈਡੀ ਹੋਣੇ ਆ। ਦੇਖੋ ਜੀ, ਕਿੰਨਾ ਸੋਹਣਾ ਬਣ ਰਿਹਾ ਸੂਟ। ਤੁਹਾਡੇ ਬੜੇ ਪਿਆਰੇ ਜਿਹੇ ਸੂਟ ਰੈਡੀ ਹੋਣਗੇ, ਵਿੱਚੋਂ ਦੁਪੱਟਾ ਐਡ ਹੋਊਗਾ, ਦੁਪੱਟਾ ਵੀ ਰੈਡੀ ਹੋਊਗਾ, ਬਾਟਮ ਵੀ ਰੈਡੀ ਹੋਊਗੀ, ਪੂਰੀ ਸ਼ਰਟ ਵੀ ਰੈਡੀ ਹੋਊਗੀ। ਦੋ ਪੀਸ ਲੈ ਸਕਦੇ ਹੋ, 400 ਦੇ ਵਿੱਚ ਤੁਹਾਡਾ ਡਿਜ਼ਾਈਨਰ ਸੂਟ ਬਣ ਸਕਦਾ ਜੀ, ਠੀਕ ਹੈ, ਵਿੱਚੇ ਵਿਦ ਦੁਪੱਟਾ। ਇਹਨਾਂ ਪੀਸਾਂ ਦੀ ਜਿਹੜੀ ਪ੍ਰਾਈਸ ਹੈ 200 ਰਹੂਗੀ ਜੀ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ ਤੁਹਾਡਾ।